ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਅੱਜ ਸੜਕਾਂ ਤੇ ਰਹਿੰਦਾ, ਪੈਰ ਗਲ ਗਿਆ, ਕੀੜੇ ਪੈ ਗਏ ਵਿੱਚ ਪੈਰ। ਨਹੀਂ ਮਤਲਬ ਘ- ਘਰੇ ਰਹਿੰਦੇ ਹੋ, ਕਿੱਥੇ ਰਹਿੰਦੇ ਹੋ?
ਘਰ ਤਾਂ ਨਹੀਂ ਜਾਂਦਾ, ਬਸ ਲੱਗ ਲੱਗ ਜਗ ਹੀ ਆ।
ਸੜਕ ਸੜਕ ਸੁੜਕ ਤੇ ਕਿੱਥੇ ਇੱਥੇ ਜੀ ਟਾਈਮ ਦੁਕਾਨ ਮੂਹਰੇ ਕਿੱਥੇ ਸੌਂ ਗਏ?
ਹਾਂ, ਬਸ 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 ਬਸ।
ਅਸੀਂ ਬਾਪੂ ਦੇ ਧੀਆਂ ਪੁੱਤ ਬਣ ਕੇ ਬਾਪੂ ਦੀ ਸੇਵਾ ਕਰ ਸਕੀਏ ਤੇ ਬਾਪੂ ਹਰਬੰਸ ਸਿੰਘ ਜੀ ਇੱਕ ਚੰਗਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰਨ। ਚੜ੍ਹਦੇ ਸੂਰਜ ਨੂੰ ਸਲਾਮਾਂ ਦੀ ਗੱਲ, ਢਲਦੇ ਪਰਛਾਵਿਆਂ ਨੂੰ ਕੋਈ ਨਹੀਂ ਪੁੱਛਦਾ।
ਚਲੋ ਬੰਦਾ ਠੀਕ ਵਾ, ਵਧੀਆ ਬੰਦਾ।
ਹੂੰ ਮੈਂ ਇਹੀ ਕਿਹਾ ਉਹਨਾਂ ਨੂੰ।
ਇੱਦਾਂ ਵੀ ਕਰੇ।
ਇੱਕ ਬਜ਼ੁਰਗ ਹੈ ਜੀ ਇਹ ਵਿਚਾਰੇ, ਇਹਨਾਂ ਦੇ ਕੋਈ ਹੈ ਨਹੀਂ ਅੱਗੇ ਪਿੱਛੇ।
ਹਾਂ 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 ਹਾਂ।
ਤੇ ਇਹਨਾਂ ਦਾ ਬਾਬਾ ਜੀ ਕੋਈ ਬੜੀ ਮਨੁੱਖਤਾ ਦੀ ਸੇਵਾ ਜੀ ਇੱਥੇ ਸਾਡੇ ਕੋਲ ਬੈਠੇ ਆ ਪਿੰਡ। ਇਹ ਬਾਬਾ ਜੀ ਹਰਬੰਸ ਸਿੰਘ ਬਾਬਾ ਜੀ, ਜਿਹੜੀ ਤੁਹਾਡੇ ਮੈਂ ਪਹਿਲਾਂ ਵੀ ਫਿਲਮ ਪਾਈ ਸੀ ਇਹਦੀ। ਇੱਥੇ ਗੁਰਦੁਆਰਾ ਸਾਹਿਬ ਹੈ ਸਿੰਘ ਸਭਾ ਦੇ ਦੇ ਨਾਲ ਬੈਠਾ ਜੀ ਇਹ। ਉਹ ਅੱਡੇ 'ਚ ਰਹਿੰਦਾ ਗੁਰਦੁਆਰੇ ਦੇ।
ਇੱਕ ਇਹਨੂੰ ਸ਼ੂਗਰ ਆ,
ਸ਼ੂਗਰ ਸ਼ੂਗਰ ਕਰਕੇ ਵੀ ਹੋ ਰਿਹਾ ਨਾ।
ਸ਼ੁਕਰ ਵੀ ਆ।
ਸ਼ੂਗਰ ਕਰਕੇ ਹੋ ਰਿਹਾ ਇਹਨੂੰ ਮੇਨ ਪ੍ਰੋਬਲਮ ਇਹ ਹੁਣ।
ਉੱਪਰ ਉਹ ਆ, ਓਏ ਹੋਏ ਹੋਏ।
ਹੈ।
ਬਾਪੂ ਕੀ ਗੱਲ ਹੋ ਗਈ, ਕਿਵੇਂ ਰੁਲ ਗਿਆ,
ਹਾਂ ਹਾਂ, ਪੈਰ ਤੇ ਸੱਟ ਆ ਗਈ ਸੀ।
ਕਿਵੇਂ
ਹਾਂ ਹਾਂ, ਇਹ ਨਿਕਲ ਗਈਆਂ ਸੀ ਉਹ ਕੰਮ ਤੇ।
ਕੀ ਕੰਮ ਕਰਦੇ ਸੀ?
ਮੈਂ ਆਹ ਬਿਲਡਰ ਦਾ
ਕਾਹਦਾ?
ਬਿਲਡਰ ਦਾ ਪਹਿਲਾਂ ਦਾ ਲੈ, ਹਾਂ, ਲੱਕੜੀ ਹਾਂ, ਲੋਕ
ਬਿਲਡਿੰਗ, ਲੋਹਾ ਬਿਲਡਿੰਗ। ਬੱਚੇ ਕਿੰਨੇ ਤੁਹਾਡੇ?
ਹੁਣ ਤਾਂ ਹੈ ਨਹੀਂ, ਪਹਿਲਾਂ ਸੀਗੇ, ਹੁਣ ਤਾਂ ਖਤਮ।
ਕਿੰਨੇ ਬੱਚੇ ਸੀ?
ਪਹਿਲਾਂ ਆ ਭਰਾ ਦਾ ਮੁੰਡਾ ਸੀਗਾ, ਉਹ ਨਾਲ ਵਿਆਹ ਕੀਤਾ ਸੀਗਾ, ਉਹਦੀ ਮਰ ਗਈ, ਸਾਰੇ ਖਤਮ ਹੋ ਗਏ।
ਅੱਛਾ, ਤੁਸੀਂ ਵਿਆਹ ਨਹੀਂ ਕਰਾਇਆ, ਬੱਚੇ ਹੈ ਨਹੀਂ ਸੀ ਤੁਹਾਡੇ।
ਫਿਰ ਆਇਆ ਸੀਗਾ ਕਿਸੇ ਨੇ ਬੰਦੀ ਮਾਰ ਕਰਾਇਆ
ਅੱਛਾ, ਉਹਦੇ ਬੱਚੇ ਨਹੀਂ ਹੋਏ ਸੀ?
ਕਰਾਇਆ ਸਭ ਕੁਛ ਕੀਤਾ, ਉਹ ਤਾਏ ਦੇ ਮੁੰਡੇ ਨੇ ਖਤਮ ਕਰ ਗਿਆ ਸਾਨੂੰ।
ਕੌਣ?
ਤਾਏ ਦਾ ਮੁੰਡਾ,
ਅੱਛਾ, ਤਾਏ ਦਾ ਮੁੰਡਾ ਖਤਮ ਕਰ ਗਿਆ।
ਹਾਂ, ਖਤਮ ਕਰ ਗਿਆ।
ਹੂੰ
ਸਾਡੇ ਕੋਲ ਪੈਸਾ ਬਹੁਤ ਸੀਗਾ, ਲੱਖ ਕਰੋੜਾਂ ਰੁਪਈਆ ਸੀਗਾ।
ਹੂੰ
ਪਰ ਜਦ ਗੌਰਮੈਂਟ ਦੀ ਨੌਕਰੀ ਕਰਦਾ ਸੀਗਾ, ਉਹਨਾਂ ਪਤਾ ਲੱਗ ਗਿਆ, ਪੈਸਾ ਆ, ਬਸ ਹੋ ਗਿਆ।
ਹੂੰ।
ਏਦਾਂ ਹੋ ਹੂੰ। ਹੋ ਗਿਆ।
ਤੇ ਫਿਰ ਬਾਪੂ ਕਿੰਨੇ ਕੁ ਸਾਲ ਹੋ ਗਏ ਹੁਣ ਇਕੱਲਾ ਹੀ ਰਹਿਣਾ?
ਨਹੀਂ, ਮੈਂ ਪਹਿਲਾਂ ਐਸੇ ਦਾ ਮੈਂ ਕਰ ਗਿਆ
ਹਾਂ, ਕਿੱਥੇ ਰਹਿੰਦੇ ਹੋ?
ਅੱਖਾਂ ਤੋਂ।
ਨਹੀਂ ਮਤਲਬ ਘ- ਘਰੇ ਰਹਿੰਦੇ ਹੋ, ਕਿੱਥੇ ਰਹਿੰਦੇ ਹੋ?
ਘਰ ਤਾਂ ਨਹੀਂ ਜਾਂਦਾ, ਬਸ ਲੱਗ ਲੱਗ ਜਗ ਹੀ ਆ।
ਸੜਕ ਸੜਕ ਸੁੜਕ ਤੇ ਕਿੱਥੇ ਇੱਥੇ ਜੀ ਟਾਈਮ ਦੁਕਾਨ ਮੂਹਰੇ ਕਿੱਥੇ ਸੌਂ ਗਏ?
ਹਾਂ, ਬਸ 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 ਬਸ।
ਤੇ ਤੁਹਾਡੇ ਭਰਾ ਭੈਣ ਕਿੰਨੇ ਆ?
ਭੈਣ ਭਰਾ ਦਾ ਸੀ, ਇੱਕ ਭੈਣ ਸੀ, ਇਹ ਦੋ ਤਿੰਨ ਭੈਣਾਂ ਹੈਗੀਆਂ, ਉਹ ਉਹ ਵਿਆਹੀਆਂ, ਕੋਈ ਇੱਕ ਨਵੇਂ ਸ਼ਹਿਰ ਆ, ਇੱਕ ਬੰਬੇ ਆ, ਇੱਕ ਕਲਕੱਤੇ।
ਤੇ ਭਰਾ ਭਰਾ
ਭਰਾ ਦੇ ਵਿੱਚ ਇੱਕ ਮੈਂ ਆ। ਕੋਈ ਨਹੀਂ, ਕੋਈ ਨਹੀਂ, ਉਹ ਖਤਮ।
ਦੂਜਾ ਦੂਜਾ ਭਰਾ ਖਤਮ ਹੋ ਗਿਆ।
ਹਾਂ।
ਅੱਛਾ, ਉਹਦੇ ਘਰ ਵਾਲੀ ਤੇਰੇ ਸਿਰ ਧਰਤੀ ਸੀ?
ਹਾਂ, ਛੱਡੀ ਸੀ।
ਹਾਂ।
ਉਹ ਫਿਰ ਬਸ ਲੜਾਈ ਲੜਾਈ ਹੀ ਹੋਇਆ ਬਸ।
ਹੂੰ। ਤੇ ਬਾਪੂ ਹੁਣ ਤੇਰੇ ਆ ਇੰਨੇ ਹਾਲਤ ਖਰਾਬ ਹੋ ਗਈ, ਪੈਰ 'ਚ ਕੀੜੇ ਪੈ ਗਏ, ਤੇ ਮਤਲਬ ਇਲਾਜ ਨਹੀਂ ਕਰਾਇਆ ਕਿਸੇ ਨੇ?
ਉਹਨਾਂ ਨੇ ਕਿਆ ਕਰਨਾ ਯਾਰ, ਬਸ।
ਕਿਸੇ ਰਿਸ਼ਤੇਦਾਰ ਨੇ ਨਹੀਂ ਬਾਂਹ ਫੜੀ?
ਹਾਂ ਹਾਂ, ਕੋਈ ਲਾਗੇ ਨਹੀਂ ਲੱਗਦਾ ਮੇਰੇ ਯਾਰ ਅਸੀਂ।
ਓਕੇ। ਤੁਹਾਡਾ ਨਾਮ ਕੀ ਹੈ ਬਾਪੂ ਜੀ?
ਹਰਬੰਸ ਸਿੰਘ।
ਹੈ?
ਹਰਬੰਸ ਸਿੰਘ।
ਹਰਬੰਸ ਸਿੰਘ।
ਹਾਂ, ਬੰਗਾ।
ਹਰਬੰਸ ਸਿੰਘ ਬੰਗਾ।
ਬੰਗਾ।
ਠੀਕ ਹੈ ਬਾਪੂ ਜੀ।
ਹਾਂ ਜੀ।
ਤੇ ਬਾਪੂ ਜੀ ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਸੀ?
ਉਹ ਆਹੀ ਹਾਂ, ਅਹ, ਕੀ ਕਹਿੰਦੇ ਆ, ਮਕੈਨੀਕਲ ਸੀ, ਮਕੈਨਿਕ।
ਮਕੈਨਿਕ ਹੈ
ਹਾਂ, ਮਕੈਨੀਕਲ ਸੀ।
ਜੀ। ਤੁਸੀਂ ਮਿਸਤਰੀ ਪਰਿਵਾਰ ਤੋਂ ਆ?
ਹਾਂ ਹਾਂ, ਰਾਮਗੜ੍ਹੀ ਆ।
ਰਾਮਗੜੀਆ ਪਰਿਵਾਰ ਆ? ਠੀਕ ਹੈ, ਠੀਕ ਹੈ ਜੀ।
ਹਾਂ ਜੀ, ਰਾਮਗੜ੍ਹੀ।
ਤੁਹਾਡਾ ਗੋਤ ਕੀ ਹੈ ਬਾਪੂ?
ਲੈਲ।
ਹੈ?
ਲੈਲ।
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 ਲੈਲ ਗੋਤ ਆ।
ਹਾਂ।
ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀ ਹਰਬੰਸ ਸਿੰਘ ਜੀ?
ਧਰਮ ਧਰਮ ਸਿੰਘ।
ਧਰਮ ਸਿੰਘ।
ਸਿੰਘ।
ਉਹਨਾਂ ਦੇ ਤਿੰਨ ਬੇਟੀਆਂ ਸੀ, ਦੋ ਬੇਟੇ ਸੀ।
ਹਾਂ ਹਾਂ।
ਪੰਜ ਭੈਣ ਭਰਾ ਸੀ ਤੁਸੀਂ।
ਬਸ।
ਤਾਂ ਇਹ ਇੱਦਾਂ ਘੁੰਮਦੇ ਫਿਰਦੇ ਜਿੱਦਾਂ ਹਾਲਤ ਜ਼ਿਆਦਾ ਖਰਾਬ। ਪਹਿਲਾਂ ਤਾਂ ਠੀਕ ਸੀਗੇ ਬਿਲਕੁਲ ਇਹ, ਪਹਿਲਾਂ ਤਾਂ ਇਹ ਥੋੜ੍ਹੇ ਸਾਲਾਂ ਤੋਂ ਹੀ ਹੋਇਆ ਇਹਨਾਂ ਦੇ, ਪਹਿਲਾਂ ਨਹੀਂ ਸੀਗਾ ਇਹ। ਪਹਿਲਾਂ ਤਾਂ ਬਿਲਕੁਲ ਨੋਰਮਲ ਸੀਗੇ, ਰਾਜ ਸਾਹਿਬ ਵੀ ਜਾਂਦੇ ਸੀਗੇ ਤੇ ਪੈਸੇ ਪੂਸੇ ਮੰਗ ਲੈਣੇ ਤੇ ਉਹਨਾਂ ਰੋਟੀ ਪਾਣੀ ਖਾਈ ਜਾਣਾ, ਆਪਣਾ ਟਾਈਮ ਪਾਸ ਕਰੀ ਜਾਣਾ। ਬਾਕੀ ਲੋਕੀ ਵੀ ਰੋਟੀ ਦਿੰਦੇ, ਚਾਹ ਪਾਣੀ ਸਾਡੇ ਕੋਲ ਗੁਰਦੁਆਰੇ ਵੀ ਖਾ ਲੈਂਦੇ ਸੀਗੇ, ਚਾਹ ਪਾਣੀ ਵੀ ਪੀ ਲੈਂਦੇ ਸੀਗੇ। ਫਿਰ ਜਦੋਂ ਹਾਲਤ ਜ਼ਿਆਦਾ ਖਰਾਬ ਹੋਈ ਆ ਤਾਂ ਫਿਰ ਮੈਂ ਇੱਥੇ ਫੋਨ ਕੀਤਾ, ਮੈਂ ਕਹਿੰਦਾ ਵੀਹ ਪੱਚੀ ਦਿਨ ਪਹਿਲਾਂ ਦੀ ਗੱਲ ਹੋਣੀ ਹੈ।
ਹੂੰ।
ਫੋਨ ਕੀਤਾ ਤਾਂ ਜਦ ਫਿਰ ਫੋਨ ਨਾਲ ਮੇਰੀ ਗੱਲ ਸੰਪਰਕ ਹੋਇਆ ਇੱਥੇ ਭਾਈ ਭਾਈ ਸਾਹਿਬ ਨਾਲ, ਇਹ ਜ਼ਿਆਦਾ ਹਾਲਤ ਖਰਾਬ ਹੋਣ ਕਰਕੇ ਇੱਧਰੋਂ ਮੈਨੂੰ ਇਹ ਰਿਸਪੌਂਸ ਨਹੀਂ ਮਿਲਿਆ ਕੋਈ, ਤੇ ਮੈਂ ਇਹਨਾਂ ਨੂੰ ਇੱਕ ਸੌ ਅੱਠ ਨੰਬਰ 'ਤੇ ਕਰਕੇ ਫਿਰ ਮੈਂ ਸਿਵਲ ਹਸਪਤਾਲ ਭੇਜਤਾ ਵੀ ਇਹ ਬਚ ਜੂਗੇ।
ਹੂੰ। ਹੂੰ।
ਇਹ ਕੀੜੇ ਜ਼ਿਆਦਾ ਚੱਲਣ ਲੱਗ ਗਏ ਸੀ। ਪਹਿਲੀ ਜਿਹੜੀ ਵੀਡੀਓ ਪਾਈ ਸੀਗੀ ਮੈਂ, ਉਹ 'ਚ ਕੀੜੇ ਬਹੁਤ ਸੀਗੇ, ਬਦਬੂ ਆਉਂਦਾ ਸੀਗਾ। ਉਸ ਤੋਂ ਬਾਅਦ ਫਿਰ ਇਹ ਉੱਥੋਂ ਉਹਨਾਂ ਨੇ ਭੇਜਤਾ ਹਸਪੀਟਲ ਵਾਲਿਆਂ ਨੇ, ਜਾਂ ਕਿੱਦਾਂ ਭੇਜਤਾ ਜਾਂ ਆਪ ਆ ਕੇ, ਪਤਾ ਨਹੀਂ, ਰੱਬ ਜਾਣਦਾ ਵਾ।
ਹੂੰ।
ਅਤੇ ਉੱਥੋਂ ਆ ਕੇ ਫਿਰ ਠੀਕ ਇੱਦਾਂ ਪੱਟੀਆਂ ਪੁੱਟੀਆਂ ਕੀਤੀਆਂ ਅਤੇ ਤੁਰਦੇ ਫਿਰਦੇ ਸੀਗੇ। ਫਿਰ ਆ ਕੇ ਮੇਰੇ ਕੋਲ ਚਾਹ ਪਾਣੀ ਸਵੇਰੇ ਸ਼ਾਮ ਜਿੱਦਾਂ ਆਉਣਾ ਵੀ ਚਾਹ ਪਾਣੀ ਜੋ ਰੋਟੀ ਪਾਣੀ ਖਾ ਕੇ, ਅਤੇ ਗੁਰਦੁਆਰਾ ਸਾਹਿਬ ਬਾਹਰ ਇੱਕ ਅੱਡਾ ਆ, ਅੱਡੇ 'ਚ ਹੀ ਪੈ ਜਾਣਾ ਉਹਨਾਂ ਨੇ, ਛੋਟਾ ਜਿਹਾ ਅੱਡਾ ਬਣਿਆ ਹੋਇਆ। ਫਿਰ ਦੁਬਾਰੇ ਜਦੋਂ ਫਿਰ ਜ਼ਿਆਦਾ ਖਰਾਬ ਹੋਇਆ ਤਾਂ ਮੈਂ ਕੁਦਰਤੀ ਦੇਖਿਆ ਡਿਊਟੀ ਤੋਂ ਆਉਂਦਾ, ਤਾਂ ਮੈਂ ਕਿਹਾ ਵੀ ਇਹ ਪਾਣੀ ਵਾਲਾ ਵਾਟਰ ਕੂਲਰ ਦੇ ਮੂਹਰੇ ਡਿੱਗੇ ਸੀਗੇ।
ਬਾਪੂ ਹਰਬੰਸ ਸਿੰਘ ਜੀ ਸਾਡੇ ਕੋਲੇ ਬੰਗੇ ਸ਼ਹਿਰ ਤੋਂ ਪਹੁੰਚੇ ਆ ਜੀ। ਤੇ ਬਾਪੂ ਹਰਬੰਸ ਸਿੰਘ ਜੀ ਸਨ ਆਫ ਧਰਮ ਸਿੰਘ, ਤੇ ਬਾਪੂ ਧਰਮ ਸਿੰਘ ਦੇ ਤਿੰਨ ਧੀਆਂ ਤੇ ਦੋ ਪੁੱਤ ਸੀ। ਮਿਸਤਰੀ ਪਰਿਵਾਰ ਆ, ਰਾਮਗੜੀਆ ਪਰਿਵਾਰ ਆ, ਮਕੈਨੀਕਲ ਸੀਗੇ। ਬਾਪੂ ਕਹਿੰਦਾ ਮੇਰੇ ਬਾਪੂ ਵੀ ਮਕੈਨਿਕ ਸੀਗੇ, ਬਾਪੂ ਵੀ ਬਿਲਡਰ ਸੀ ਆਪ ਹਰਬੰਸ ਸਿੰਘ ਜੀ ਵੀ। ਭੈਣ ਭਰਾ ਸਾਰੇ ਵਧੀਆ ਵੈਲ ਸੈਟਲ ਆ। ਭਰਾ ਦੀ ਤਾਂ ਕਹਿੰਦੇ ਮੌਤ ਹੋ ਗਈ ਹੈ, ਭੈਣਾਂ ਆਪੋ ਆਪਣੇ ਘਰ ਹੀ ਵਸਦੀਆਂ। ਪਰ ਅੱਜ ਕੱਲ੍ਹ ਭਾਈ ਕੋਈ ਭਤੀਜਾ ਨਹੀਂ, ਕੋਈ ਭਾਣਜਾ ਨਹੀਂ, ਕੋਈ ਮਾਮੇ ਦਾ ਪੁੱਤ ਨਹੀਂ, ਕੋਈ ਚਾਚੇ ਦਾ ਪੁੱਤ ਨਹੀਂ, ਕੋਈ ਮਾਸੀ ਦਾ ਪੁੱਤ ਨਹੀਂ, ਕੋਈ ਕੋਈ ਖੜਦਾ ਨਹੀਂ ਜਦੋਂ ਵਕਤ ਦੀ ਮਾਰ ਪੈਂਦੀ। ਐਸੀ ਵਕਤ ਦੀ ਮਾਰ ਪਈ ਹਰਬੰਸ ਸਿੰਘ ਤੇ, ਸੜਕਾਂ ਤੇ ਰੁਲ ਗਿਆ, ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਅੱਜ ਸੜਕਾਂ ਤੇ ਰਹਿੰਦਾ। ਪੈਰ ਗਲ ਗਿਆ, ਕੀੜੇ ਪੈ ਗਏ ਵਿੱਚ ਪੈਰ। ਜਿਹੜੀਆਂ ਵੀਡੀਓ ਤੁਸੀਂ ਦੇਖਦੇ ਹੋ, ਖਾਲਸਾ ਜੀ ਉਹਨਾਂ ਨੇ ਸਮੇਂ-ਸਮੇਂ ਤੇ ਸਾਨੂੰ ਭੇਜੀਆਂ, ਪਹਿਲਾਂ ਭੇਜੀਆਂ ਸੀ, ਉਦੋਂ ਕੁਛ ਰੁਝੇਵੇਂ ਸੀ, ਅਸੀਂ ਗਏ ਨਹੀਂ। ਇਹਨਾਂ ਨੇ ਸਿਵਲ ਹਸਪੀਟਲ ਤੱਕ ਦਾਖਲ ਕਰਾਤਾ ਬਾਪੂ ਜੀ ਨੂੰ, ਉੱਥੇ ਦਾਖਲ ਰਹੇ, ਪੈਰ ਠੀਕ ਹੋ ਗਿਆ, ਛੁੱਟੀ ਹੋ ਗਈ, ਵਾਪਸ ਆ ਗਏ। ਦੁਬਾਰਾ ਫੇਰ ਇਹਨਾਂ ਨੇ ਉੱਥੇ ਕੇਅਰ ਕਰਨੀ ਸ਼ੁਰੂ ਕਰਤੀ, ਦੁਬਾਰਾ ਪੈਰ ਫੇਰ ਗਲ ਗਿਆ, ਕਿਉਂਕਿ ਮੌਸਮ ਮੀਂਹ ਕਣੀ ਦਾ, ਮਾੜਾ ਜਿਹਾ ਗਿੱਲਾ ਹੋ ਗਿਆ ਤਾਂ ਪੈ ਹੱਥ ਪੈਰ ਗਲਣੇ ਸ਼ੁਰੂ ਹੋ ਜਾਂਦੇ ਅੱਜ ਕੱਲ੍ਹ। ਤੇ ਹੁਣ ਜਦੋਂ ਦੁਬਾਰਾ ਬਾਈ ਜੀ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤਾਂ ਅਸੀਂ ਬੇਨਤੀ ਕੀਤੀ ਸੀ ਵੀ ਬਾਈ ਜੀ ਤੁਸੀਂ ਲੈ ਕੇ ਆ ਜਾਓ ਬਾਪੂ ਜੀ ਨੂੰ ਇੱਥੇ, ਅਸੀਂ ਜੋ ਸੇਵਾ ਕਰ ਸਕੇ ਜ਼ਰੂਰ ਕਰਾਂਗੇ। ਤੇ ਅੱਜ ਬਾਪੂ ਹਰਬੰਸ ਸਿੰਘ ਜੀ ਸਾਡੇ manukhta di sewa ਪਰਿਵਾਰ ਦਾ ਹਿੱਸਾ ਬਣਨ ਜਾ ਰਹੇ ਆ ਜੀ। ਅਰਦਾਸ ਕਰਿਓ ਅਸੀਂ ਬਾਪੂ ਦੇ ਧੀਆਂ ਪੁੱਤ ਬਣ ਕੇ ਬਾਪੂ ਦੀ ਸੇਵਾ ਕਰ ਸਕੀਏ ਤੇ ਬਾਪੂ ਹਰਬੰਸ ਸਿੰਘ ਜੀ ਇੱਕ ਚੰਗਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰਨ। ਪਰ ਸਾਡੀ ਹੱਥ ਜੋੜ ਕੇ ਬੇਨਤੀ ਵੀ ਹੈ ਭੈਣੋ ਭਰਾਵੋ, ਇਹੀ ਹਰਬੰਸ ਸਿੰਘ ਦਾ ਘਰ ਰੰਗੀ ਵਸਦਾ ਹੁੰਦਾ, ਦੁਕਾਨਾਂ ਚੱਲਦੀਆਂ ਹੁੰਦੀਆਂ, ਕਾਰੋਬਾਰ ਚੱਲਦੇ ਹੁੰਦੇ, ਜਿਹੜਾ ਦੂਰ ਦਾ ਰਿਸ਼ਤੇਦਾਰ ਆ ਉਹ ਵੀ ਮਾਮੇ ਦਾ ਪੁੱਤ ਬਣ ਜਾਂਦਾ, ਜਿਹੜਾ ਦੂਰ ਦਾ ਰਿਸ਼ਤੇਦਾਰ ਉਹ ਵੀ ਮਾਸੀ ਦਾ ਪੁੱਤ ਬਣ ਜਾਂਦਾ, ਭਰਾ ਬਣ ਜਾਂਦਾ ਉਹ ਜਿਹੜਾ ਕਿਤੇ ਪਿੰਡ 'ਚ ਕਦੇ ਇੱਕ ਅੱਧੀ ਵਾਰੀ ਮਿਲਦਾ। ਗੱਲ ਚੜ੍ਹਦੇ ਸੂਰਜ ਨੂੰ ਸਲਾਮਾਂ ਦੀ ਹੈ, ਢਲਦੇ ਪਰਛਾਵਿਆਂ ਨੂੰ ਕੋਈ ਨਹੀਂ ਪੁੱਛਦਾ। ਅੱਜ ਹਰਬੰਸ ਸਿੰਘ ਜੀ ਦੀ ਜਿਹੜੀ ਹਾਲਤ ਆ, ਇਹ ਇਹਨਾਂ ਦੀ ਹਾਲਤ ਜਿਹੜੀ ਆਪਣਿਆਂ ਦੀ ਲਾਪਰਵਾਹੀ, ਆਪਣਿਆਂ ਵੱਲੋਂ ਬੇਕਦਰੀ ਕੀਤੀ ਹੈ ਜਿਹੜੀ, ਉਹਦੇ ਕਰਕੇ ਹੋਈ। ਇਹ ਕੋਈ ਨਸ਼ੇੜੀ ਨਹੀਂ, ਇਹ ਕੋਈ ਬਹਿਬਤੀ ਨਹੀਂ, ਕੋਈ ਪੁੱਠੀਆਂ ਗੱਲਾਂ ਕਰਨ ਵਾਲੇ ਕੋਈ ਗਲਤ ਇਨਸਾਨ ਨਹੀਂ, ਕਿਰਤ ਕਮਾਈ ਕਰਨ ਵਾਲੇ ਇੱਕ ਆਮ ਇਨਸਾਨ। ਪਰ ਬਸ ਗੱਲ ਤਾਂ ਇਹੀ ਆ, ਅੱਜ ਦੁਨੀਆ ਚੁਸਤ ਚਲਾਕਾਂ ਦੀ ਆ, ਅੱਜ ਦੁਨੀਆ ਪੈਸੇ ਵਾਲਿਆਂ ਦੀ ਆ। ਜਿਹਦੀ ਜੇਬ 'ਚ ਕੁਛ ਨਹੀਂ ਉਹਦਾ ਕੋਈ ਰਿਸ਼ਤੇਦਾਰ ਨਹੀਂ।
ਕਰਿਓ ਅਰਦਾਸ ਬਾਪੂ ਹਰਬੰਸ ਸਿੰਘ ਜੀ ਦੀ ਸਿਹਤਯਾਬੀ ਲਈ। ਐਸੇ ਲੋਕਾਂ ਦੀ ਆਹ ਹਾਲਤ ਨਾ ਹੋਵੇ। ਸਾਡੀ ਨੌਜਵਾਨ ਪੀੜ੍ਹੀ ਨੂੰ ਬੇਨਤੀ ਹੈ, ਭੈਣੋ ਭਰਾਵੋ, ਤੁਸੀਂ ਆਪਣੇ ਕੋਈ ਮਾਮੇ ਦਾ, ਕੋਈ ਮਾਸੀ ਦਾ, ਕੋਈ ਭੂਆ ਦਾ, ਕੋਈ ਪਾਪਾ ਦੇ ਮੰਮੀ ਮਾਸੀ ਦਾ, ਭੂਆ ਦਾ, ਉਹਨਾਂ ਦਾ ਵੀ ਭਾਈ ਸਾਥ ਦਿਓ, ਉਹਨਾਂ ਦੀ ਵੀ ਬਾਂਹ ਫੜੋ। ਮੰਮੀ ਪਾਪਾ ਨੂੰ ਵੀ ਕਹੋ, ਮੰਮੀ ਆਪਣੇ ਜਿਹੜੀ ਮਾਸੀ ਜੀ ਆਉਂਦੀ ਹੁੰਦੀ ਸੀਗੀ ਉਹ ਬਿਮਾਰ ਆ ਹੁਣ। ਜਿਹੜੇ ਪਾਪਾ ਆਪਣੇ ਘਰੇ ਤੁਹਾਡੇ ਬ੍ਰਦਰ ਆਉਂਦੇ ਹੁੰਦੇ, ਤੁਹਾਡੇ ਮਾਮਾ ਜੀ ਦੇ ਬੇਟੇ, ਉਹਨਾਂ ਬਾਰੇ ਆਪਾਂ ਪਤਾ ਕਰੀਏ, ਆਪਾਂ ਕਦੇ ਮਿਲੇ ਹੀ ਨਹੀਂ। ਤਾਂ ਉਹ ਖੂਨ ਦੀਆਂ ਤੰਦਾਂ ਤੁਸੀਂ ਹੋਰ ਡੂੰਘੀਆਂ ਤੇ ਹੋਰ ਗਾੜ੍ਹੀਆਂ ਕਰ ਸਕਦੇ ਹੋ। ਬੱਚਿਆਂ ਨੂੰ, ਭੈਣ ਭਰਾਵਾਂ ਨੂੰ, ਨੌਜਵਾਨ ਵੀਰਾਂ ਨੂੰ ਬੇਨਤੀ ਆ, ਤੁਸੀਂ ਆਪਣੇ ਮਾਂ-ਬਾਪ ਦੇ ਮਾਰਗਦਰਸ਼ਕ ਬਣੋ। ਨਹੀਂ ਤਾਂ ਜਿਹੜੀ ਸਾਡੇ ਵਾਲੀ ਪੀੜ੍ਹੀ ਨੇ ਤਾਂ ਸ਼ਰਮ ਲਾਤੀ ਆ। ਸਾਨੂੰ ਤਾਂ ਵੱਡੀਆਂ ਕੋਠੀਆਂ, ਵੱਡੀਆਂ ਕਾਰਾਂ, ਵੱਡੇ ਵੱਡੇ ਕਾਰੋਬਾਰਾਂ ਤੋਂ ਬਿਨਾਂ ਕੁਛ ਨਜ਼ਰ ਨਹੀਂ ਆਉਂਦਾ। Waheguru ਜੀ ਕਾ ਖਾਲਸਾ, waheguru.
ਸਾ Waheguru ਜੀ।